ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਤੇ ਅੱਜ ਆਪਣੇ ਕੋਲ ਆਇਆ ਸੀ J6। ਬਾਈ ਤਾਂ ਇਹਦੀ ਡਿਸਪਲੇ ਹੀ ਪੱਟੀ ਫਿਰਦਾ ਸੀ ਸਾਰੀ। ਆਪਾਂ ਵੀ ਫਿਰ ਜ਼ਿਆਦਾ ਸਮਾਂ ਨਹੀਂ ਲਾਇਆ ਠੀਕ ਕਰਨ ਦੇ ਲਈ, ਬਾਈ ਨੂੰ ਖੁਸ਼ ਕਰਕੇ ਭੇਜਿਆ। ਲਓ ਜੀ, ਸਕਰੀਨ ਤਾਂ ਇਹਦੀ ਪੱਟੀ ਹੋਈ ਹੋਈ ਸੀ ਤੇ ਆਪਾਂ ਕਰ ਲਈ ਸੀ ਸਫਾਈ ਸਾਈਡਾਂ ਤੋਂ। ਹੁਣ ਲੱਗੇ ਆਪਾਂ ਇਹਦੇ ਗਮ ਲਾਉਣ। ਗਮ ਲਾਉਂਦਿਆਂ ਲਾਉਂਦਿਆਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਫੇਸਬੁੱਕ ਨੂੰ ਕਰ ਲਓ ਫੋਲੋ, ਕਿਉਂਕਿ ਵੀਡੀਓ ਆਪਣੀਆਂ ਰੋਜ਼ ਹੀ ਆਉਣੀਆਂ ਨੇ, ਤੁਹਾਡੇ ਕੋਲ ਰੋਜ਼ ਹੀ ਪਹੁੰਚਣੀਆਂ ਨੇ। ਲਓ ਜੀ, ਗਮ ਗਈ ਆ ਲੱਗ ਤੇ ਹੁਣ ਜ਼ਿਆਦਾ ਸਮਾਂ ਨਹੀਂ ਹੈ। ਅੱਜ ਵੀਡੀਓ ਵੀ ਛੋਟੀ ਹੋਈ ਬਣੀ ਆ, ਕਿਉਂਕਿ ਅੱਜ ਜ਼ਿਆਦਾ ਸਮਾਂ ਨਹੀਂ ਲੱਗਿਆ। ਸਕਰੀਨ ਤਾਂ ਇਹਦੇ ਉੱਪਰ ਹੈ ਹੀ ਨਹੀਂ ਸੀ। ਸਫਾਈ ਕੀਤੀ ਆ, ਸਫਾਈ ਕਰਕੇ ਗਮ ਲਾਈ ਹੈ। ਗਮ ਲਾ ਕੇ ਤੇ ਹੁਣ ਲਾਵਾਂਗੇ ਆਪਾਂ ਇਹਦਾ ਜੈਕ। ਜੈਕ ਲਾ ਕੇ ਸਕਰੀਨ ਰੱਖ ਦਾਂਗੇ ਆਪਾਂ ਉੱਪਰ। ਲਓ ਜੀ, ਇੰਨਾ ਕੰਮ ਹੁੰਦਾ ਹੈ ਫੋਲਡਰ ਦਾ। ਫੋਲਡਰ ਹੋ ਗਿਆ ਰੈਡੀ ਤੇ ਹੁਣ ਆਪਾਂ ਚੜਾਵਾਂਗੇ ਇਹਦੇ ਉੱਪਰ ਰਬੜਾਂ। ਲਓ ਜੀ, ਫਿਟਿੰਗ ਕਰਤੀ ਆ ਪੂਰੀ ਪ੍ਰੋਪਰ। ਪ੍ਰੋਪਰ ਫਿਟਿੰਗ ਕਰਕੇ ਤੇ ਉੱਪਰ ਦੀ ਇਹਦੇ ਹੁਣ ਚੜ੍ਹਨਗੀਆਂ ਰਬੜਾਂ। ਰਬੜਾਂ ਚੜਾਵਾਂਗੇ, ਕਿਉਂਕਿ ਗਮ ਸੁੱਕਣ ਦੇ ਲਈ ਘੱਟੋ ਘੱਟ 2 ਤੋਂ 3 ਘੰਟੇ ਲੱਗਦੇ ਨੇ। ਰਬੜ ਵੀ 444, ਚਾਰ ਤਰ੍ਹਾਂ ਦੀ ਕਰਕੇ ਚਾੜ੍ਹ ਦਈਦੀ ਆ, ਚਾਰ ਵਾਰੀ ਵਟਾ ਦੇ ਕੇ। ਇਹਦੇ ਨਾਲ ਥੋੜ੍ਹਾ ਜਿਹਾ ਮਜ਼ਬੂਤ ਹੋ ਜਾਂਦਾ, ਪਕੜ ਜ਼ਿਆਦਾ ਬਣ ਜਾਂਦੀ ਆ। ਲਓ ਜੀ, ਰਬੜਾਂ ਦਿੱਤੀਆਂ ਚੜ੍ਹਾ ਤੇ ਹੁਣ ਆਪਾਂ ਫੋਲਡਰ ਕਰਤਾ ਕੰਪਲੀਟ। ਇਹਨਾਂ ਦਾ ਕੁਛ ਜ਼ਿਆਦਾ ਨਹੀਂ ਖੋਲ੍ਹਣਾ ਪੈਂਦਾ। J6 ਸੈਮਸੰਗ ਦੇ ਕੁਛ ਕੁ ਫੋਨ ਇੱਦਾਂ ਦੇ ਨੇ ਜਿਨ੍ਹਾਂ ਨੂੰ ਜ਼ਿਆਦਾ ਨਹੀਂ ਖੋਲ੍ਹਣਾ ਪੈਂਦਾ, ਸਿਰਫ ਸਕਰੀਨ ਪੱਟ ਕੇ ਤੇ ਉੱਪਰ ਦੀ ਇਕੱਲਾ ਫੋਲਡਰ ਲੱਗ ਜਾਂਦਾ। ਅਗਰ ਤੁਸੀਂ ਵੀ ਚਾਹੁੰਦੇ ਹੋ ਸਸਤੇ ਰੇਟ ਦੇ ਵਿੱਚ ਫੋਲਡਰ ਪਾਉਣਾ, ਤਾਂ ਆਪਣੇ ਨਾਲ ਕੰਟੈਕਟ ਜ਼ਰੂਰ ਕਰੋ। YUVI COMMUNICATION, ਮੰਡੀਰਾਂ ਵਾਲਾ ਰੋਡ, ਬਾਘਾ ਪੁਰਾਣਾ। ਫੋਨ ਨੰਬਰ ਹੈਗਾ 90561 77100, 90561 77100। ਲਓ ਜੀ, ਹੁਣ ਆਪਾਂ ਲਾਤਾ ਚਾਰਜ। ਤੇ ਉਹ ਆ ਗਿਆ ਜੀ ਚਾਰਜ ਵਾਲਾ ਲੋਗੋ। ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੁਹਾਡੇ ਸਾਥ ਦੀ ਜ਼ਰੂਰਤ ਹੈ।